ਸਰਕਾਰ ਆਪਣੇ ਸਿਸਟਮ ਦੇ ਨਾਲ, ਆਪਣੀ ਸੂਝਵਾਨ ਦੇ ਨਾਲ ਸਰਕਾਰ ਨੂੰ ਚਲਾਵੇ, ਨਾ ਕਿ ਦਿੱਲੀ ਦੀ ਕਠਪੁਤਲੀ ਕੇਜਰੀਵਾਲ ਦੀ ਬਣ ਕੇ ਇਸ ਸਰਕਾਰ ਨੂੰ ਚਲਾਵੇ। ਗਰੰਟੀਆਂ ਤੋਂ ਫੇਲ ਹੋ ਕੇ ਉਹਨਾਂ ਨੇ ਇੱਕ ਨਵਾਂ ਸਟੰਟ ਅਪਣਾਇਆ ਕਿ ਇਹਨਾਂ ਦੀ ਅਸੀਂ ਸੁਰੱਖਿਆ ਨੂੰ ਵਾਪਸ ਲਈਏ। ਇਹ ਸੁਰੱਖਿਆ ਜਦੋਂ ਅਸੀਂ ਵਾਪਸ ਲਾਂਗੇ, ਅਸੀਂ ਸਮਾਜ ਨੂੰ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ ਇਹ ਦਿਖਾਵਾਂਗੇ ਕਿ ਅਸੀਂ ਦੇਖੋ ਜੀ ਕਿੰਨਾ ਵੱਡਾ ਚੰਗਾ ਕੰਮ ਕੀਤਾ। ਜਿਹੜੇ ਲੋਕ ਨੇ, ਜਿਹੜੇ ਆਪਣੇ ਸੈਲੀਬ੍ਰਿਟੀ ਨੇ, ਉਹਨਾਂ ਨੂੰ ਆਪਣੇ ਆਪ ਦੇ ਅੰਦਰ ਡਰ ਪੈਦਾ ਹੋ ਗਿਆ ਕਿ ਅਸੀਂ ਅਗਰ ਕੋਈ ਕੰਮ ਕਰਦੇ ਹਾਂ ਤੇ ਕੱਲ੍ਹ ਨੂੰ ਸਾਡੇ ਨਾਲ ਵੀ ਇਹ ਹਾਲ ਨਾ ਹੋਵੇ। ਜਿਸ ਕਰਕੇ ਅੱਜ ਸਾਡੇ ਕੋਲੋਂ Punjab ਦਾ ਉਹ ਇੱਕ ਅਨਮੋਲ ਹੀਰਾ ਰਮਨ ਜੀ, ਜਿਹੜਾ ਕਿ ਸਾਨੂੰ ਇਸ ਦੁਨੀਆ ਦੇ ਵਿੱਚੋਂ ਛੱਡ ਕੇ ਅਲਵਿਦਾ ਕਰਕੇ ਜਾ ਚੁੱਕਾ ਹੈ, ਉਹਦਾ ਇਹ ਘਾਟਾ ਕੋਈ ਵੀ ਪੂਰਾ ਨਹੀਂ ਕਰ ਸਕਦਾ। ਉਸ ਮਾਂ ਨੂੰ ਇਸ ਦੁੱਖ ਤੋਂ, ਇਸ ਘਾਟੇ ਤੋਂ ਕੋਈ ਵੀ ਪੂਰਾ ਨਹੀਂ ਕਰਵਾ ਸਕਦਾ, ਕਿਉਂਕਿ ਸਰਕਾਰ ਲੋਕਾਂ ਨੂੰ ਸੁਰੱਖਿਆ ਦੇਣ ਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਹੋਈ ਹੈ ਔਰ ਨਾਕਾਮ ਫੇਲੀਅਰ ਸਰਕਾਰ ਹੈਗੀ ਹੈ।
ਸਤਿ ਸ੍ਰੀ ਅਕਾਲ ਜੀ, S M Z ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। ਜਿੱਥੇ ਕਿ ਤੁਸੀਂ ਵੇਖ ਰਹੇ ਹੋ ਆਏ ਦਿਨ ਲਗਾਤਾਰ ਹੱਤਿਆਵਾਂ ਹੋ ਰਹੀਆਂ ਨੇ, ਕਿਸੇ ਨੂੰ ਧਮਕੀ ਮਿਲਦੀ ਪਈ ਹੈ, ਕਿਸੇ ਦੀ ਹੱਤਿਆ ਹੋ ਰਹੀ ਹੈ, ਲਗਾਤਾਰ ਕਿਸੇ ਨਾ ਕਿਸੇ ਸੈਲੀਬ੍ਰਿਟੀ ਨੂੰ ਧਮਕੀਆਂ ਆਉਂਦੀਆਂ ਵਾ, ਕਿਸੇ ਨਾ ਕਿਸੇ ਦੀ ਹੱਤਿਆ ਹੋ ਰਹੀ ਹੈ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਸਿੱਧੂ ਮੂਸੇਵਾਲੇ ਦੀ ਸ਼ਰੇਆਮ ਹੱਤਿਆ ਕਰ ਦਿੱਤੀ ਗਈ ਹੈ। ਛੱਤੀ ਤੋਂ ਸੈਂਤੀ ਗੋਲੀਆਂ ਚਲਾਈਆਂ ਗਈਆਂ ਨੇ, ਜਿਹਦੇ ਵਿੱਚੋਂ ਛੇ ਗੋਲੀਆਂ ਆਰ-ਪਾਰ ਹੋ ਗਈਆਂ, ਇੱਕ ਗੋਲੀ ਅੰਦਰ ਰਹਿ ਗਈ ਹੈ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਨੂੰ ਹਸਪੀਟਲ ਲਿਜਾ ਕੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਮਨਕੀਰਤ ਔਲਖ ਨੂੰ ਧਮਕੀ ਮਿਲਦੀ ਹੈ, ਉਹ ਵੀ ਇੱਕ ਸੈਲੀਬ੍ਰਿਟੀ ਹੈ, ਉਹ ਵੀ ਇੱਕ ਸਿੰਗਰ ਹੈ। ਲਗਾਤਾਰ ਜਿਹੜੀ ਕਿ ਲਗਾਤਾਰ ਹੱਤਿਆਵਾਂ ਹੋ ਰਹੀਆਂ ਵਾ, ਧਮਕੀਆਂ ਹੋ ਰਹੀਆਂ, ਇਹਦਾ ਜ਼ਿੰਮੇਵਾਰ ਕੌਣ ਹੈ? ਕਿਉਂ ਇਹ ਗੈਂਗਵਾਰ ਇੰਨਾ ਵੱਧ ਰਿਹਾ? ਕਿਉਂ ਜ਼ਿਆਦਾ ਹੱਤਿਆਵਾਂ ਹੋ ਰਹੀਆਂ? ਇਹਦੇ ਪਿੱਛੇ ਰੀਜ਼ਨ ਕੀ ਹੈ? ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਆਗੂ ਅਤੁਲ ਕਪੂਰ ਜੀ। ਦੁਬਾਰਾ ਅੱਜ ਅਸੀਂ ਉਹਨਾਂ ਕੋਲ ਆਏ ਹਾਂ ਗੱਲਬਾਤ ਕਰਨ ਲਈ, ਵਿਚਾਰ ਵਟਾਂਦਰਾ ਉਹਨਾਂ ਨਾਲ ਕਰਾਂਗੇ ਤੇ ਗੱਲਬਾਤ ਕਰਦੇ ਹਾਂ ਹੁਣ ਆਪਾਂ ਅਤੁਲ ਕਪੂਰ ਜੀ ਨਾਲ। ਸਤਿ ਸ੍ਰੀ ਅਕਾਲ ਸਰ ਜੀ।
ਰਾਮ ਰਾਮ ਜੀ।
ਸਰ ਜੀ, ਜਿੱਥੇ ਕਿ ਲਗਾਤਾਰ ਕਿਸੇ ਨਾ ਕਿਸੇ ਨੂੰ ਧਮਕੀ ਮਿਲ ਰਹੀ ਹੈ, ਕਿਸੇ ਦੀ ਹੱਤਿਆ ਹੋ ਰਹੀ ਹੈ, ਜਿੱਦਾਂ ਕਿ ਤੁਹਾਨੂੰ ਪਤਾ ਸਿੱਧੂ ਮੂਸੇਵਾਲੇ ਨੂੰ ਲੈ ਕੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਇਹ ਗੈਂਗਵਾਰ ਇਹਨਾਂ ਵੱਧ ਰਿਹਾ ਵਾ, ਕਿਸੇ ਨਾ ਇਹ ਕੀ ਰੀਜ਼ਨ ਕੀ ਹੈ, ਕਿਉਂ ਇਹ ਇਸ ਤਰ੍ਹਾਂ ਵਾ ਲਗਾਤਾਰ ਹੱਤਿਆਵਾਂ ਹੋ ਰਹੀਆਂ ਹੈ ਤੇ ਕੀ ਰੀਜ਼ਨ ਕੀ ਲੱਗਦਾ? ਅਸੀਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ ਆਏ ਹਾਂ ਅੱਜ ਅਸੀਂ, ਤੁਸੀਂ ਦੱਸੋ।
ਰਾਮ ਰਾਮ ਰਮਨ ਜੀ, ਮੈਂ S M Z news channel ਵਾਲਿਆਂ ਦਾ ਆਭਾਰੀ ਹਾਂ ਜੋ ਇਸ ਮੁੱਦੇ ਦੇ ਉੱਤੇ ਅੱਜ ਮੇਰੇ ਨਾਲ ਵਿਚਾਰ ਵਟਾਂਦਰਾ ਕਰਨ ਲਈ ਬੈਠੇ ਨੇ। ਰਮਨ ਜੀ, ਗੱਲ ਇਹ ਹੈਗੀ ਹੈ ਕਿ ਦੇਖੋ, ਦੋ ਦਿਨ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ ਗਈ। ਸਿੱਧੂ ਮੂਸੇਵਾਲੇ ਨੂੰ ਛੱਡ ਕੇ Punjab ਦੀਆਂ ਉਹ ਸ਼ਖਸੀਅਤਾਂ, ਜਿੱਦਾਂ ਜਥੇਦਾਰ ਸਾਹਿਬ ਨੇ ਅਕਾਲ ਤਖਤ ਦੇ ਨੇ, ਆਪਣੇ ਲੁਧਿਆਣੇ ਦੇ ਵਿੱਚ ਸ਼ਾਹੀ ਇਮਾਮ ਜੀ ਨੇ, ਔਰ ਕਈ ਪੋਲੀਟੀਕਲ ਐਸੇ ਲੀਡਰ ਨੇ ਜਿਨ੍ਹਾਂ ਦੀਆਂ ਸੁਰੱਖਿਆ ਲੈ ਕੇ ਵਾਹ ਵਾਹੀ ਬਟੋਰੀ ਹੈ Aam Aadmi Party ਦੀ ਸਰਕਾਰ ਨੇ ਧਿਆਨ ਭਟਕਾ ਕੇ, ਕਿਉਂਕਿ ਉਹ ਆਪਣੀਆਂ ਜਿਹੜੀਆਂ ਗਰੰਟੀਆਂ ਗਰੰਟੀਆਂ ਦੇਣ ਨੂੰ ਫੇਲ ਹੋ ਚੁੱਕੀ ਸੀ। ਗਰੰਟੀਆਂ ਤੋਂ ਫੇਲ ਹੋ ਕੇ ਉਹਨਾਂ ਨੇ ਇੱਕ ਨਵਾਂ ਸਟੰਟ ਅਪਣਾਇਆ ਕਿ ਇਹਨਾਂ ਦੀ ਅਸੀਂ ਸੁਰੱਖਿਆ ਨੂੰ ਵਾਪਸ ਲਈਏ। ਇਹ ਸੁਰੱਖਿਆ ਜਦੋਂ ਅਸੀਂ ਵਾਪਸ ਲਾਂਗੇ, ਅਸੀਂ ਸਮਾਜ ਨੂੰ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ ਇਹ ਦਿਖਾਵਾਂਗੇ ਕਿ ਅਸੀਂ ਦੇਖੋ ਜੀ ਕਿੰਨਾ ਵੱਡਾ ਚੰਗਾ ਕੰਮ ਕੀਤਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਜਿਹੜੀਆਂ ਸੁਰੱਖਿਆਵਾਂ ਦਿੱਤੀਆਂ ਜਾਂਦੀਆਂ ਕਿਸੇ ਵੀ ਸੈਲੀਬ੍ਰਿਟੀ ਨੂੰ, ਕਿਸੇ ਵੀ ਸਮਾਜਿਕ ਜਿਹੜੇ ਸਮਾਜ ਦੇ ਲਈ ਚੰਗਾ ਕੰਮ ਕਰਨ ਵਾਲੇ ਲੋਕ ਹੁੰਦੇ ਨੇ, ਜਾਂ ਜਿਨ੍ਹਾਂ ਨੂੰ ਖਾਲਿਸਤਾਨੀ ਧਮਕੀਆਂ ਜਾਂ ਜਿਨ੍ਹਾਂ ਨੂੰ ਕਹਿ ਲਓ ਕਿ ਕਿਸੇ ਵੀ ਗੈਂਗਸਟਰ ਵੱਲੋਂ ਧਮਕੀ ਦਿੱਤੀ ਜਾਂਦੀ ਹੈ, ਇਹਦੇ ਪਿੱਛੇ ਕਾਫੀ ਵੱਡੀਆਂ ਏਜੰਸੀਆਂ ਹੁੰਦੀਆਂ ਜਿਨ੍ਹਾਂ ਨੇ ਇਹਦੀ ਤਹਿ ਦੇ ਵਿੱਚ ਜਾ ਕੇ ਜਾਣਕਾਰੀ ਲਿੱਤੀ ਹੁੰਦੀ ਹੈ, ਤਾਂ ਇਹ ਜਾ ਕੇ ਉਹ ਲੋਕਾਂ ਨੂੰ ਸੁਰੱਖਿਆ ਮੁਹੱਈਆ ਕੀਤੀ ਜਾਂਦੀ ਹੈ। ਪਰ Aam Aadmi Party ਦੀ ਨਿਕੰਮੀ ਸਰਕਾਰ, ਜਦੋਂ ਦੀ ਇਹ ਸਰਕਾਰ Punjab ਦੇ ਵਿੱਚ ਆਈ ਹੈ, Punjab ਦਾ ਅਮਨ ਸ਼ਾਂਤੀ ਕਾਨੂੰਨ ਜਿਹੜਾ ਹੈਗਾ ਕਿ ਬਹੁਤ ਹੀ ਬੇਹਾਲ ਹੋ ਚੁੱਕਾ ਹੋਇਆ, ਕਿਉਂਕਿ ਇਹ ਸਾਰਾ ਸਿਸਟਮ ਦਿੱਲੀ ਤੋਂ ਕੇਜਰੀਵਾਲ ਸਾਹਿਬ ਚਲਾਉਂਦੇ ਨੇ ਅਤੇ ਉਹ ਜੋ ਇੰਪਲੀਮੈਂਟ ਕਰਦੇ ਨੇ, ਉਹ ਕਹਿੰਦੇ ਜੀ ਅੱਜ ਇਹਦਾ ਕਮਰਾ ਖਾ ਮਕਾਨ ਖਾਲੀ ਕਰਾ ਲਓ ਜੀ, ਅੱਜ ਆਹ ਮੰਤਰੀ ਦਾ ਮਕਾਨ ਖਾਲੀ ਕਰਾ ਲਓ। ਦੇਖੋ ਜੀ, ਭੱਠਲ ਚਲੋ ਸਾਡੇ ਓਪੋਜਿਟ ਸਰਕਾਰ ਰਹੀ ਹੈ Congress ਦੀ, ਉਹਨਾਂ ਦੇ ਸੀ ਐਮ ਵੀ ਸਾਡੇ Punjab ਦੇ ਰਹੇ ਨੇ, ਰਜਿੰਦਰ ਕੌਰ ਭੱਠਲ ਜੀ, ਇੰਨੇ ਸਾਲਾਂ ਤੋਂ ਜਿਨ੍ਹਾਂ ਦੇ ਕੋਲ ਸਿਕਿਉਰਿਟੀ ਸੀ, ਅੱਜ ਉਹਨਾਂ ਦੀ ਵੀ ਸਿਕਿਉਰਿਟੀ ਇਹਨਾਂ ਨੇ ਵਾਪਸ ਲੈ ਲਈ ਹੋਈ ਹੈ। ਠੀਕ ਹੈ ਜੀ, ਸਾਡੇ ਮਾਣਯੋਗ ਸਾਡੀ ਹੀ ਪਾਰਟੀ ਦੇ ਕਈ ਐਸੇ ਉੱਚ ਕੱਦਾਵਰ ਨੇਤਾ ਹੈਗੇ ਆ ਜਿਨ੍ਹਾਂ ਨੂੰ ਥ੍ਰੈਟਿੰਗ ਆਉਂਦੀਆਂ ਹੈਗੀਆਂ ਜਾਂ ਜਿਨ੍ਹਾਂ ਨੂੰ ਸਿਕਿਉਰਿਟੀ ਕਿਸੇ ਰੀਜ਼ਨ ਕਰਕੇ ਪਿਛਲੀ Congress ਗੌਰਮੈਂਟ ਨੇ ਵੀ ਦਿੱਤੀ ਹੋਈ ਸੀਗੀ, ਉਹ ਸਾਰੀਆਂ ਸਿਕਿਉਰਟੀਆਂ ਵਾਪਸ ਲੈ ਕੇ ਆਪਣੀ ਵਾਹਵਾਹੀ ਖੱਟਣ ਵਾਸਤੇ ਇਹਨਾਂ ਨੇ Punjab ਦੇ ਵਿੱਚ ਇੱਕ ਮਾਂ ਦੇ ਨੌਜਵਾਨ ਪੁੱਤਰ ਨੂੰ, Punjab ਦੇ ਉੱਭਰਦੇ ਚਿਹਰੇ ਨੂੰ ਜਿਹੜਾ ਇਹਨਾਂ ਨੇ ਘਾਤ ਕੀਤਾ, ਉਹ ਬਹੁਤ ਹੀ ਮੰਦਭਾਗਾ ਸੀਗਾ ਔਰ ਉਹ ਬਹੁਤ ਹੀ Punjab ਲਈ ਔਰ ਆਉਣ ਵਾਲੇ ਜਿਹੜੇ ਲੋਕ ਨੇ, ਜਿਹੜੇ ਆਪਣੇ ਸੈਲੀਬ੍ਰਿਟੀ ਨੇ, ਉਹਨਾਂ ਨੂੰ ਆਪਣੇ ਆਪ ਦੇ ਅੰਦਰ ਡਰ ਪੈਦਾ ਹੋ ਗਿਆ ਕਿ ਅਸੀਂ ਅਗਰ ਕੋਈ ਕੰਮ ਕਰਦੇ ਹਾਂ ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਇਹ ਹਾਲ ਨਾ ਹੋਵੇ, ਕਿਉਂਕਿ ਸਰਕਾਰ ਲੋਕਾਂ ਨੂੰ ਸੁਰੱਖਿਆ ਦੇਣ ਦੇ ਵਿੱਚ ਬਿਲਕੁਲ ਫੇਲ ਹੋ ਚੁੱਕੀ ਹੋਈ ਹੈ ਔਰ ਨਾਕਾਮ ਫੇਲੀਅਰ ਸਰਕਾਰ ਹੈਗੀ ਹੈ।
ਜਿਸ ਕਰਕੇ ਅੱਜ ਸਾਡੇ ਕੋਲੋਂ Punjab ਦਾ ਉਹ ਇੱਕ ਅਨਮੋਲ ਹੀਰਾ ਰਮਨ ਜੀ, ਜਿਹੜਾ ਕਿ ਸਾਨੂੰ ਇਸ ਦੁਨੀਆ ਦੇ ਵਿੱਚੋਂ ਛੱਡ ਕੇ ਅਲਵਿਦਾ ਕਰਕੇ ਜਾ ਚੁੱਕਾ ਹੈ, ਉਹਦਾ ਇਹ ਘਾਟਾ ਕੋਈ ਵੀ ਪੂਰਾ ਨਹੀਂ ਕਰ ਸਕਦਾ। ਉਸ ਮਾਂ ਨੂੰ ਇਸ ਦੁੱਖ ਤੋਂ, ਇਸ ਘਾਟੇ ਤੋਂ ਕੋਈ ਵੀ ਪੂਰਾ ਨਹੀਂ ਕਰਵਾ ਸਕਦਾ। ਮੇਰੀ ਸੰਵੇਦਨਾ ਹੈਗੀ ਹੈ, ਮੇਰਾ ਮੈਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਿਵਾਰ ਨੂੰ ਵੀ ਭਾਣਾ ਬਖਸ਼ਣ ਦਾ ਦਮ ਬਖਸ਼ੇ ਔਰ ਜੋ ਇਹ ਘਾਟਾ ਸਾਡੇ ਸਮਾਜ ਨੂੰ ਪੈ ਗਿਆ, ਔਰ ਮੈਂ ਇਹ ਸੁੱਤੀ ਹੋਈ ਸਰਕਾਰ ਨੂੰ ਇਹ ਜਗਾਉਣਾ ਚਾਹੂੰਗਾ ਕਿ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਨਾ ਹੋਵੇ। ਆਪਣੀਆਂ ਬੇਵਕੂਫੀਆਂ ਦੇ ਨਾਲ, ਜਿਹੜਾ ਕਿ ਤੁਹਾਨੂੰ ਇਹ ਤਜਰਬਾ ਹੀ ਨਹੀਂ ਹੈਗਾ ਸਰਕਾਰ ਚਲਾਉਣ ਦਾ ਕਿ ਅਸੀਂ ਸੁਰੱਖਿਆ ਕਾਹਦੇ ਲਈ ਦਿੱਤੀਆਂ ਹੋਈਆਂ। ਅਤੇ ਇਸ ਕਰਕੇ ਮੈਂ ਬੇਨਤੀ ਇਹੀ ਕਰਾਂਗਾ ਤੁਹਾਡੇ ਚੈਨਲ ਮਾਧਿਅਮ ਰਾਹੀਂ, ਭਗਵੰਤ ਮਾਨ ਜੀ, ਤੁਸੀਂ ਜਾਗ ਜਾਓ, ਤੁਸੀਂ ਸੀ ਐਮ ਹੋ। ਅੱਜ ਤੁਸੀਂ ਕੋਈ ਕਮੇਡੀਅਨ ਸਰਕਸ ਜਾਂ ਕਮੇਡੀਅਨ ਨਾਟਕ ਦੇ ਵਿੱਚ ਕੋਈ ਪਲੇ ਨਹੀਂ ਕਰ ਰਹੇ ਜਾਂ ਕੋਈ ਫਿਲਮ ਦੀ ਕੋਈ ਕਹਾਣੀ ਨਹੀਂ ਲਿਖੀ ਜਾ ਰਹੀ। ਇਹ Punjab ਦੀ ਜਿਹੜੀ ਜਵਾਨੀ ਹੈ ਔਰ Punjab ਨੂੰ ਜਿਹੜੇ ਤੁਹਾਨੂੰ ਬਣਾ ਕੇ ਸੀ ਐਮ ਉਸ ਕੁਰਸੀ 'ਤੇ ਬਿਠਾਇਆ ਜਨਤਾ ਨੇ, ਉਹਨਾਂ ਨੇ ਇਸ ਕਰਕੇ ਨਹੀਂ ਬਿਠਾਇਆ ਕਿ ਤੁਸੀਂ ਇਸ ਇਸ ਮਾਹੌਲ ਨੂੰ ਖਰਾਬ ਕਰੋ। ਇਸ ਕਰਕੇ ਮੇਰੀ ਬੇਨਤੀ ਹੈ ਰਮਨ ਜੀ।
ਅਤੁਲ ਅਤੁਲ ਜੀ, ਇਸ ਤਰ੍ਹਾਂ ਹੈ ਕਿ ਹਲੇ ਚੌਵੀ ਘੰਟੇ ਹੋਏ ਸੀਗੇ ਜਿਹੜੀ ਕਿ ਸੁਰੱਖਿਆ ਵਾਪਸ ਲਿੱਤੀ ਨੂੰ। ਅਗਰ ਉਹਨਾਂ ਕੋਲ ਉਹੀ ਸੁਰੱਖਿਆ ਹੁੰਦੀ, ਕੀ ਲੱਗਦਾ ਸੀ ਤੁਹਾਨੂੰ ਇਹ ਜਿਹੜਾ ਐਡਾ ਵੱਡਾ ਜਿਹੜਾ ਕਿ ਮੰਦਭਾਗੀ ਘਟਨਾ ਹੋਈ ਹੈ, ਇਹ ਹੋ ਹੋ ਸਕਦੀ ਸੀਗੀ ਅਗਰ ਸੁਰੱਖਿਆ ਹੁੰਦੀ ਉਹਨਾਂ ਕੋਲੋਂ? ਕੀ ਸਰਕਾਰ ਪੈਸੇ ਬਚਾਉਣ ਤੇ ਲੱਗੀ ਹੋਈ ਹੈ?
ਦੇਖੋ ਰਮਨ ਜੀ, ਪਹਿਲੀ ਗੱਲ ਤੁਸੀਂ ਪੁੱਛੀ ਜੇ ਸੁਰੱਖਿਆ ਇਹਨਾਂ ਦੀ ਹਟਾਈ ਗਈ, ਸੁਰੱਖਿਆ ਹਟਾਤੀ, ਚਲੋ ਕੋਈ ਗੱਲ ਨਹੀਂ, ਸਰਕਾਰ ਨੇ ਇੱਕ ਆਪਣਾ ਰੂਪ ਦਿਖਾਉਣਾ ਸੀ ਕਿ ਆਪਣਾ ਇੱਕ ਰੰਗ ਅੰਗ ਦਿਖਾਉਣ ਰੰਗ ਦਿਖਾਉਣਾ ਸੀ ਕਿ ਅਸੀਂ ਆਹ ਕੰਮ ਕੀਤਾ, ਪਰ ਉਹਨੂੰ ਪਬਲਿਕਲੀ ਜ਼ਾਹਰ ਨਹੀਂ ਕਰਨਾ ਚਾਹੀਦਾ। ਜਿਹੜੀ ਸੁਰੱਖਿਆਵਾਂ ਦਿੱਤੀ ਜਾਂਦੀਆਂ ਕਿਸੇ ਰੀਜ਼ਨ ਕਰਕੇ, ਕਾਰਨ ਕਰਕੇ ਦਿੱਤੀਆਂ ਜਾਂਦੀਆਂ। ਜੇ ਬੰਦੇ ਨੂੰ ਥ੍ਰੈਟ ਹੈ ਤਾਂ ਹੀ ਉਹਨੂੰ ਸੁਰੱਖਿਆ ਦਿੱਤੀ ਜਾਂਦੀ ਹੈ। ਵੱਡੀ ਵੱਡੀ ਏਜੰਸੀਆਂ ਇਸ ਚੀਜ਼ ਨੂੰ, ਜਿਹੜੀ ਸਾਡੀਆਂ ਸਰਕਾਰੀ ਏਜੰਸੀਆਂ ਬਣੀਆਂ ਹੋਈਆਂ, ਹਰ ਚੀਜ਼ ਨੂੰ ਦੇਖਣ ਤੋਂ ਬਾਅਦ, ਸੋਚਣ ਸਮਝਣ ਤੋਂ ਬਾਅਦ ਇਹ ਸੁਰੱਖਿਆ ਮੁਹੱਈਆ ਕੀਤੀ ਜਾਂਦੀ ਹੈ। ਏਜੰਸੀਆਂ ਕੋਈ ਬੇਵਕੂਫ ਤਾਂ ਹੈ ਨਹੀਂ, ਇਹ ਸਰਕਾਰ ਦੀਆਂ ਹੀ ਏਜੰਸੀਆਂ ਜਿਹੜੀਆਂ ਕਿ ਕਹਿੰਦੀਆਂ ਕਿ ਫਲਾਣੇ ਬੰਦੇ ਨੂੰ ਜਾਂ ਫਲਾਣੇ ਸੈਲੀਬ੍ਰਿਟੀ ਨੂੰ ਜਾਂ ਕਿਸੇ ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਸ਼ਾਹੀ ਇਮਾਮ ਜੀ ਨੂੰ ਜਾਂ ਕੋਈ ਸ਼ਿਵ ਸੈਨਾ ਦੇ ਜਿਹੜੇ ਵੱਡੇ ਅਹੁਦੇਦਾਰ ਨੇ ਜਾਂ ਹਿੰਦੂ ਸੰਗਠਨ ਦੇ ਅਹੁਦੇਦਾਰ ਨੇ, ਉਹਨਾਂ ਨੂੰ ਸੁਰੱਖਿਆ ਦੀ ਲੋੜ ਹੈ। ਇਹ ਸਰਕਾਰੀ ਏਜੰਸੀਆਂ ਹੀ ਤੈਅ ਕਰਦੀਆਂ ਹੈਗੀਆਂ ਨੇ, ਇਹੀ ਰਿਪੋਰਟਾਂ ਬਣਾ ਕੇ ਅੱਗੇ ਭੇਜਦੀਆਂ। ਅਗਰ ਅੱਜ ਸਿੱਧੂ ਮੂਸੇਵਾਲੇ ਕੋਲ ਉਹਦੀ ਸੁਰੱਖਿਆ ਹੁੰਦੀ ਤੇ ਸ਼ਾਇਦ ਇਹ ਕੰਮ ਇਹ ਇਹ ਭਾਣਾ ਨਾ ਵਰਤਿਆ ਜਾਂਦਾ, ਕਿਉਂਕਿ ਕਾਫੀ ਸਮੇਂ ਤੋਂ ਸਿੱਧੂ ਮੂਸੇਵਾਲੇ ਦੇ ਨਾਲ ਸੁਰੱਖਿਆ ਕਰਮੀ ਚੱਲਦੇ ਆ ਰਹੇ ਹੈਗੇ ਨੇ। ਜਿਹੜੇ ਇਹ ਸੁਰੱਖਿਆ ਹਟਾ ਕੇ ਪਬਲਿਕ ਦੇ ਵਿੱਚ ਉਜਾਗਰ ਕੀਤਾ, ਇਹਦੇ ਨਾਲ ਮੈਂ ਕਿਤੇ ਨਾ ਕਿਤੇ ਕਹਿਣਾ ਕਿ ਸਰਕਾਰ ਦੀ ਬੜੀ ਵੱਡੀ ਫੇਲੀਅਰ ਇਹ ਸਾਬਤ ਹੋਈ ਹੈ ਕਿ ਆਪਣੇ ਆਪ ਨੂੰ ਚਮਕਾਉਣ ਵਾਸਤੇ ਕਿਸੇ ਮਾਂ ਦੇ ਪੁੱਤ ਨੂੰ ਅੱਜ ਬਲੀ ਦਾ ਬੱਕਰਾ ਬਣਾ ਤਾ।
ਨਹੀਂ, ਕਹਿੰਦੇ ਫਾਲਤੂ ਦਾ ਖਰਚਾ ਪੈਂਦਾ ਸੀ, ਕੋਈ ਫਾਲਤੂ ਦਾ ਖਰਚਾ ਲੱਗਦਾ, ਕੋਈ ਫਾਲਤੂ ਦਾ ਖਰਚਾ ਪੈਂਦਾ ਹੋਵੇਗਾ?
ਬੜੀ ਹਾਸੇ ਵਾਲੀ ਗੱਲ ਹੈ ਰਮਨ ਜੀ, ਤੁਸੀਂ ਕਹਿੰਦੇ ਫਾਲਤੂ ਦਾ ਖਰਚਾ। ਇਹਨਾਂ ਨੂੰ ਇਹ ਨਜ਼ਰ ਨਹੀਂ ਆਇਆ ਜਦੋਂ Punjab ਦੇ ਵਿੱਚ ਗੌਰਮੈਂਟ ਬਣੀ ਹੈ ਤੇ ਉਸ ਤੋਂ ਬਾਅਦ ਮੇਰੇ ਖਿਆਲ ਅੱਸੀ ਤੋਂ ਨੱਬੇ Punjab ਦੇ ਸਿਕਿਉਰਿਟੀ ਜਿਹੜੇ ਅਫਸਰ ਗਾਰਡ ਨੇ, ਜਿਹੜੇ ਆਪਣੇ ਪੁਲਿਸ ਮੁਲਾਜ਼ਮ ਨੇ, ਉਹ ਮਾਨਯੋਗ ਦਿੱਲੀ ਦੇ ਸੀਐਮ ਕੇਜਰੀਵਾਲ ਜੀ ਦੀ ਸੁਰੱਖਿਆ ਦੇ ਵਿੱਚ ਲਾਤੇ। ਕਿਆ ਉਦੋਂ Punjab ਦੇ ਖਜ਼ਾਨੇ ਦੇ ਉੱਤੇ ਬੋਝ ਨਹੀਂ ਪੈ ਰਿਹਾ? ਸਾਡੇ ਇੱਥੋਂ ਦਿੱਲੀ ਦੇ ਜਿਹੜੇ ਕੇਜਰੀਵਾਲ ਜੀ ਦੇ ਖਾਸ ਚਮਚੇ ਨੇ ਰਾਘਵ ਚੱਢਾ ਜੀ, ਜਿਨ੍ਹਾਂ ਨੇ ਇੱਥੇ Punjab ਦੇ ਵਿੱਚ ਝੂਠ ਬੋਲ ਕੇ ਸਰਕਾਰ ਬਣਵਾਉਣ ਦੇ ਵਿੱਚ Aam Aadmi Party ਦਾ ਪੂਰਾ ਯੋਗਦਾਨ ਰਿਹਾ, ਉਹਨਾਂ ਨੂੰ ਪੰਤਾਲੀ ਗਨਮੈਨ, ਦੱਸੋ ਇਹ ਕਿਹੜੀ ਕਿਤਾਬ 'ਚ ਲਿਖਿਆ? ਇੱਕ ਰਾਜ ਸਭਾ ਦੇ ਮੈਂਬਰ ਨੂੰ ਪੰਤਾਲੀ ਸਿਕਿਉਰਿਟੀ ਗਨਮੈਨ ਦੇਣ ਦਾ ਖਰਚਾ ਕਿਆ ਸਰਕਾਰੀ ਖਜ਼ਾਨੇ ਤੇ ਨਹੀਂ ਪੈ ਰਿਹਾ? ਭਗਵੰਤ ਮਾਨ ਜੀ ਦੇ ਕੋਲ ਖੁਦ ਸਾਢੇ ਅੱਠ ਸੌ ਦੇ ਕਰੀਬ ਗਨਮੈਨ ਸਿਕਿਉਰਿਟੀ ਹੈ। ਚਲੋ ਸੀਐਮ ਨੇ, ਸੀਐਮ ਦੇ ਕੋਲ ਹੋਣੀ ਵੀ ਚਾਹੀਦੀ ਹੈ ਸਿਕਿਉਰਿਟੀ। ਇੱਕ ਪਾਸੋਂ Aam Aadmi Party ਕਹਿੰਦੀ ਅਸੀਂ ਵੀਆਈਪੀ ਕਲਚਰ ਨੂੰ ਖਤਮ ਕਰਾਂਗੇ, ਵੀਆਈਪੀ ਕਲਚਰ ਨੂੰ ਖਤਮ ਕਰਕੇ ਸਰਕਾਰੀ ਖਜ਼ਾਨੇ ਉੱਤੇ ਜਿਹੜਾ ਬੋਝ ਪੈ ਰਿਹਾ ਉਹਨੂੰ ਘਟਾਵਾਂਗੇ। ਦੂਜੇ ਪਾਸੋਂ ਜੇ ਇੱਕ ਪਾਸੋਂ ਤੁਸੀਂ ਚਾਰ ਸੌ ਦੇ ਕਰੀਬ Punjab ਪੁਲਿਸ ਮੁਲਾਜ਼ਮਾਂ ਨੂੰ ਵਾਪਸ ਲੈ ਕੇ ਸਰਕਾਰੀ ਬੋਝ ਘਟਾਉਂਦੇ ਹੋ ਖਜ਼ਾਨੇ ਦੇ ਉੱਤੇ, ਤੇ ਦੂਜੇ ਪਾਸੇ ਜਿਹੜਾ ਰਾਘਵ ਚੱਢੇ ਕੋਲ ਪੰਤਾਲੀ ਗਨਮੈਨ ਨੇ, ਨੱਬੇ ਗਨਮੈਨ ਕੇਜਰੀਵਾਲ ਦੇ ਕੋਲ ਨੇ Punjab ਦੇ ਪੁਲਿਸ ਮੁਲਾਜ਼ਮ, ਉਹਨਾਂ ਦੀ ਭੈਣ ਨੂੰ ਵੀ ਗਨਮੈਨ ਦੀ ਸਿਕਿਉਰਿਟੀ ਦਿੱਤੀ ਹੋਈ ਹੈ ਸੀਐਮ ਦੀ, ਵੀਹ ਵੀਹ ਗਨਮੈਨ ਉਹਨਾਂ ਦੇ ਮਾਤਾ ਜੀ ਨੂੰ ਦਿੱਤੇ ਹੋਏ। ਦੱਸੋ ਇਹ ਇਹ ਹੁਣ ਵੀਆਈਪੀ ਕਲਚਰ ਨਹੀਂ ਹੈ? ਕਿਆ ਇਹ ਸਰਕਾਰੀ ਖਜ਼ਾਨੇ ਤੇ ਬੋਝ ਨਹੀਂ ਹੈ? ਇਹਨਾਂ ਨੂੰ ਜੇ ਆਪ ਕਰਨ ਤਾਂ ਸਭ ਵਧੀਆ, ਜੇ ਦੂਜੇ ਪਾਸੇ ਆ ਉਹਦੇ ਤੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ।
ਤੁਸੀਂ ਤਾਂ ਕਹੋਗੇ ਨਾ, ਤੁਸੀਂ ਤਾਂ ਇੰਨੀ ਗੱਲ ਕਹੋਗੇ ਕਿਉਂਕਿ ਤੁਸੀਂ ਬੀਜੇਪੀ ਦੇ ਵਿੱਚੋਂ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ, ਤੁਸੀਂ ਤਾਂ ਇੰਨੀ ਗੱਲ ਨਿਕੰਮੀ ਸਰਕਾਰ ਤੁਸੀਂ ਤਾਂ ਕਹੋਗੇ। ਵੈਸੇ ਸਰਕਾਰ ਜਿਹੜੀ ਇਹ ਕੰਮ ਵੀ ਵਧੀਆ ਵੀ ਕਰ ਰਹੀ ਹੈ, ਪਰ ਤੁਸੀਂ ਤਾਂ ਨਿਕੰਮੀ ਸਰਕਾਰ ਕਹੋਗੇ ਕਹੋਗੇ।
ਰਮਨ ਜੀ, ਮੈਂ ਬੀਜੇਪੀ ਦੇ ਵਿੱਚ ਮੈਂ ਉਹਨਾਂ ਦੇ ਉੱਤੇ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਆਰੋਪ ਲਾ ਰਿਹਾ ਕਿ ਉਹ ਨਿਕੰਮੇ ਨੇ, ਉਹਨਾਂ ਦੇ ਕੋਲੋਂ ਕੁਝ ਹੁੰਦਾ ਨਹੀਂ। ਰਮਨ ਜੀ, ਤੁਸੀਂ ਆਪ ਦੱਸੋ, ਅਸੀਂ ਇੱਕ ਸਮਾਜਿਕ ਬੰਦੇ, ਤੁਸੀਂ ਦੱਸੋ ਕਿ ਤੁਹਾਨੂੰ ਕੋਈ ਅੱਜ ਤੱਕ ਉਹਨਾਂ ਦਾ ਕੋਈ ਐਸਾ ਕੋਈ ਚੰਗਾ ਕਰਮ ਕੀਤਾ ਨਜ਼ਰ ਆਇਆ ਹੋਵੇ? ਹਰ ਗੱਲ ਦੇ ਉੱਤੇ ਝੂਠ ਆ ਉਹਨਾਂ ਦਾ। ਪਹਿਲਾਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਕਿ ਅਸੀਂ ਬਿਜਲੀ ਫ੍ਰੀ ਕਰਾਂਗੇ। ਜਦੋਂ ਬਿਜਲੀ ਫ੍ਰੀ ਦੇਣ ਦਾ ਮੌਕਾ ਆਇਆ, ਉਦੋਂ ਪਹਿਲੀ ਗਰੰਟੀ ਇਹਨਾਂ ਦੀ ਫੇਲ ਹੋ ਗਈ। ਉਹਦੇ ਵਿੱਚ ਇਹਨਾਂ ਨੇ ਜਾਤ ਪਾਤ ਦਾ ਮੁੱਦਾ ਲੈ ਆਂਦਾ। ਉਦੋਂ ਜਦੋਂ ਵੋਟਾਂ ਲੈਣੀਆਂ ਸੀ, ਉਦੋਂ ਕੋਈ ਜਾਤ ਪਾਤ ਦੇ ਮੁੱਦੇ ਦੇ ਉੱਤੇ ਵੋਟ ਨਹੀਂ ਲਈ। ਉਦੋਂ ਇਹਨਾਂ ਨੇ ਪਹਿਲੀ ਗਰੰਟੀ ਬਿਜਲੀ ਦੀ ਦਿੱਤੀ ਸੀ, ਉੱਥੋਂ ਫੇਲ ਹੋਏ। ਦੂਜੀ ਗਰੰਟੀ ਔਰਤਾਂ ਦੇ, ਸਾਡੀ ਮਾਤਾਵਾਂ ਭੈਣਾਂ ਦੇ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਆ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਰੁਪਈਆ ਪਾਉਣਾ ਸੀ, ਉਹ ਗਰੰਟੀ ਫੇਲ ਹੋਈ। ਉਦੋਂ ਹੁਣ ਇਹਨਾਂ ਨੇ ਕਹਿ ਦਿੱਤਾ ਜੀ ਖਜ਼ਾਨੇ ਖਾਲੀ ਹੈ।
ਉਹ ਗਰੰਟੀ ਤੋਂ ਧਿਆਨ ਭਟਕਾਉਣ ਲਈ ਇਹਨਾਂ ਨੇ ਕਹਿ ਦਿੱਤਾ ਜੀ, ਲੋ ਜੀ, ਅਸੀਂ ਸਰਕਾਰੀ ਕੋਠੀਆਂ ਖਾਲੀ ਕਰਾ ਲਈਆਂ, ਅਸੀਂ ਜਿਹੜਾ ਬੋਝ ਪੈ ਰਿਹਾ Punjab ਦੇ ਖਜ਼ਾਨੇ ਦੇ ਉੱਤੇ ਉਹਨੂੰ ਘਟਾ ਰਹੇ ਹਾਂ। ਹੁਣ ਜਦੋਂ ਇਹ ਗਰੰਟੀਆਂ ਨੂੰ ਨਹੀਂ ਪੂਰਾ ਕਰ ਸਕੇ, ਇਹਨਾਂ ਨੇ ਇੱਕ ਨਵਾਂ ਸ਼ਕੂਫਾ ਕੱਢਤਾ, ਅਸੀਂ ਜੀ ਇਹਨਾਂ ਦੇ ਗਨਮੈਨ ਵਾਪਸ ਲੈ ਲਏ। ਉਹ ਮੈਨੂੰ ਇਹ ਦੱਸੋ, ਜਿਹੜੇ ਗਨਮੈਨ ਵਾਪਸ ਲਏ ਆ, ਕਿਹੜੇ ਥਾਣਿਆਂ ਦੇ ਵਿੱਚ ਉਹਨਾਂ ਨੂੰ ਭੇਜਿਆ, ਕਿਹੜੇ ਚੌਂਕੀਆਂ ਦੇ ਵਿੱਚ ਉਹਨਾਂ ਨੂੰ ਲਾਇਆ ਗਿਆ? ਅੱਜ ਦੀ ਡੇਟ ਦੇ ਵਿੱਚ ਕ੍ਰਾਈਮ ਤਾਂ ਘਟਿਆ ਨਹੀਂ ਹੈਗਾ। ਪਿਛਲੀ ਸਰਕਾਰਾਂ, ਅਕਾਲੀ ਭਾਜਪਾ ਦੀ ਵੀ ਸਰਕਾਰ ਰਹੀ ਹੈ, ਭਾਜਪਾ ਨੇ ਉਸ ਵੇਲੇ ਵੀ ਸਰਕਾਰ ਦੇ ਨਾਲ ਕੰਮ ਕੀਤਾ, ਉਸ ਵੇਲੇ ਤਾਂ ਇੰਨਾ ਕ੍ਰਾਈਮ ਨਹੀਂ ਸੀਗਾ। ਪਿੱਛੇ Congress ਦੀ ਸਰਕਾਰ ਰਹੀ ਹੈ, ਉਦੋਂ ਤਾਂ ਨਹੀਂ ਇੰਨਾ ਕ੍ਰਾਈਮ ਸੀ। ਜੇ ਚਾਰ ਸੌ ਜਾਂ ਪੰਜ ਸੌ ਮੁਲਾਜ਼ਮ ਇਹਨਾਂ ਨੇ ਉੱਥੋਂ ਤੋਂ ਹਟਾਏ ਨੇ ਲੋਕਾਂ ਦੀ ਸੁਰੱਖਿਆ ਤੋਂ, ਜਿਨ੍ਹਾਂ ਨੂੰ ਰਿਐਲਿਟੀ 'ਚ ਥ੍ਰੈਟ ਸੀਗਾ ਔਰ ਜਿਹਦਾ ਖਮਿਆਜਾ ਸਾਨੂੰ ਦੋ ਦਿਨ ਪਹਿਲਾਂ ਦੇਖਣਾ ਪੈ ਗਿਆ, ਅਸੀਂ ਆਪਣੇ Punjab ਨੇ ਇਸ ਖਮਿਆਜੇ ਨੂੰ ਭੁਗਤਿਆ ਹੈ। ਦੂਸਰੀ ਗੱਲ, ਸਾਨੂੰ ਉਹਨਾਂ ਨਾਲ ਕੋਈ ਇਹੋ ਜਿਹੀ ਉਹ ਅਲਰਜੀ ਨਹੀਂ ਹੈਗੀ ਕਿ ਉਹ ਸੱਤਾ ਦੇ ਵਿੱਚ ਬੈਠੇ ਆ ਤੇ ਅਸੀਂ ਉਹਨਾਂ ਦੀ ਟੰਗਾਂ ਖਿੱਚਣੀ ਹੈ। ਅਸੀਂ ਹਮੇਸ਼ਾ, ਭਾਰਤੀ ਜਨਤਾ ਪਾਰਟੀ ਹਮੇਸ਼ਾ ਸੱਚ 'ਤੇ ਖੜ੍ਹੀ ਹੈ ਔਰ ਸੱਚ ਦੇ ਨਾਲ ਹੀ Punjab ਦੇ ਮੁੱਦਿਆਂ ਨੂੰ ਚੱਕਦੀ ਰਹੇਗੀ ਔਰ Punjab ਦੇ ਵਿੱਚ ਹੋ ਰਹੇ ਜਿਹੜੇ ਵੱਧ ਰਹੇ ਇਸ ਕੰਮ ਨੂੰ ਰੋਕਣ ਵਾਸਤੇ ਹਮੇਸ਼ਾ ਆਵਾਜ਼ ਭਾਰਤੀ ਜਨਤਾ ਪਾਰਟੀ ਚੱਕਦੀ ਰਹੇਗੀ, ਚਾਹੇ ਸਾਹਮਣੇ ਕੋਈ ਸਰਕਾਰ ਹੋਵੇ।
ਅਤੁਲ ਜੀ, ਪਹਿਲਾਂ ਇਹ ਦੱਸੋ, ਜਿਹੜਾ ਹਥਿਆਰ, ਇੰਪੋਰਟਡ ਹਥਿਆਰ ਜਿਹੜੇ ਆਏ ਨੇ, ਕੀ ਰਸਤੇ 'ਚ ਕੋਈ ਨਾਕਾ ਨਹੀਂ ਲੱਗਾ ਸੀ? ਇਹ ਹਥਿਆਰ ਪਹੁੰਚੇ ਕਿੱਦਾਂ, ਪਹੁੰਚ ਕਿਸ ਤਰ੍ਹਾਂ ਗਏ? ਕੀ ਪੁਲਿਸ ਕਰ ਕੀ ਰਹੀ ਸੀ ਉਸ ਵਕਤ? ਕੀ ਆਫਟਰ ਆਲ ਕੋਈ ਨਾ ਕੋਈ ਰਸਤਾ ਉਹਨਾਂ ਨੇ ਤੈਅ ਕੀਤਾ ਹੋਵੇਗਾ, ਕਿਤੇ ਨਾ ਕਿਤੇ ਨਾਕਾ ਲੱਗਿਆ ਹੋਵੇਗਾ। ਕੀ ਲੱਗਦਾ ਕੋਈ ਸਾਜ਼ਿਸ਼ ਹੈ, ਕੋਈ ਰਾਜਨੀਤੀ ਹੈ, ਕੀ ਕਾਰਨ ਸੀ ਜਿਹੜਾ ਉਹਨਾਂ ਦਾ ਕਤਲ ਕੀਤਾ ਗਿਆ ਵਾ?
ਦੇਖੋ ਜੀ, ਜਿਹੜੀ ਗੱਲ ਆ ਗਈ, ਇਹ ਸਭ ਉਹਨਾਂ ਦੇ ਕੋਲ ਹਥਿਆਰ ਆਣੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਰਸਤੇ ਨਾਕੇ ਹੁੰਦੇ ਨੇ ਔਰ ਇੰਪੋਰਟਡ ਹਥਿਆਰ ਉਹਨਾਂ ਦੇ ਕੋਲ ਆਣੇ, ਇਹ ਦੇਖੋ ਬਹੁਤ ਹੀ ਵੱਡੀ ਮੰਦਭਾਗੀ ਗੱਲ ਹੈਗੀ ਹੈ। ਕਿਉਂਕਿ ਅਗਰ ਜਿੱਥੇ ਤੱਕ ਤਾਂ ਮੈਨੂੰ ਲੱਗਦਾ ਕਿ ਕਿਤੇ ਇਹ ਕਿਤੇ ਇਹਨਾਂ ਦੀ ਸਰਕਾਰ ਦੇ ਤੰਤਰ ਨਾ ਹੋਵੇ, ਕਿਉਂਕਿ ਉਹਨਾਂ ਨੇ ਇਲੈਕਸ਼ਨ ਵੀ ਲੜੇ ਆ ਇਹਨਾਂ ਦੇ ਖਿਲਾਫ। ਠੀਕ ਹੈ ਜੀ, ਇੱਕ ਪ੍ਰਸਿੱਧ ਕਲਾਕਾਰ ਸੀਗਾ ਔਰ ਉਹਦੀ ਜਿਹੜੀ ਬੋਲਬਾਣੀ ਜਾਂ ਉਹਦਾ ਜਿੰਨੇ ਵੀ ਗਾਣੇ ਮੈਂ ਅੱਜ ਤੱਕ ਸੁਣੇ ਆ, ਉਹ ਗਾਣਿਆਂ ਦੇ ਵਿੱਚ ਤਕਰੀਬਨ ਉਹਨਾਂ ਨੇ ਸੱਚਾਈ ਬੋਲੀ ਹੈ ਕਿ ਕਈ ਗਾਣਿਆਂ ਦੇ ਵਿੱਚ ਅਸੀਂ ਮੈਂ ਸੁਣਿਆ ਕਿ ਉਹਦੇ ਵਿੱਚ ਤਕਰੀਬਨ ਸੱਚਾਈ ਹੈ। ਬਾਕੀ ਰਹਿ ਗਈ ਗੱਲ ਹਥਿਆਰ ਇੱਥੇ ਆਉਣਾ, ਇਹਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ Punjab ਸਰਕਾਰ ਦੀ ਇਹ ਫੇਲੀਅਰ, ਨਾਕਾਮਯਾਬੀ ਹੈਗੀ ਹੈ, ਜਿਹਦੇ ਕਰਕੇ Punjab ਦੇ ਵਿੱਚ ਗੁੰਡਾਗਰਦੀ ਵੱਧਦੀ ਜਾ ਰਹੀ ਹੈਗੀ ਹੈ। Punjab ਦੇ ਵਿੱਚ ਇਹ ਚਲਨ ਬਣ ਗਿਆ ਹੈਗਾ ਕਿ ਹਥਿਆਰਾਂ ਦਾ ਸ਼ਰੇਆਮ ਗੋਲੀਆਂ ਚਲਾਈ ਜਾ ਰਹੀ ਹੈ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹਦੇ ਉੱਤੇ Punjab ਦੀ ਸਰਕਾਰ, ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਸਾਹਿਬ ਇਸ ਨੂੰ ਸਾਂਭਣ ਦੇ ਵਿੱਚ, ਇਸ ਨੂੰ ਸਮੇਟਣ ਦੇ ਵਿੱਚ ਬਿਲਕੁਲ ਫੇਲ ਸਾਬਤ ਹੋ ਰਹੇ ਨੇ।
ਦੇਖੋ, ਜਿਸ ਤਰ੍ਹਾਂ ਕਿ ਭਗਵੰਤ ਮਾਨ ਜੀ ਦਾ ਬਿਆਨ ਆਇਆ ਵਾ ਵੀ ਕੋਈ ਵੀ ਹੁਣ ਸੈਲੀਬ੍ਰਿਟੀ ਜਾਂ ਕੋਈ ਸਿੰਗਰ ਕਿਸੇ ਵੀ ਤਰ੍ਹਾਂ ਦਾ ਹਥਿਆਰ ਨੂੰ ਕੋਈ ਅਗਰ ਗਾਣੇ ਦੇ ਵਿੱਚ ਪ੍ਰਮੋਟ ਕਰਦਾ ਵਾ, ਉਸ 'ਤੇ ਕਾਰਵਾਈ ਕੀਤੀ ਜਾਵੇਗੀ, ਜਾਂ ਕੋਈ ਕਿਸੇ ਤਰ੍ਹਾਂ ਦਾ ਵੀ, ਯਾਨੀ ਕਿ ਕਿਸੇ ਤਰ੍ਹਾਂ ਦਾ ਵੀ ਗਲਤ ਕੰਮ ਨੂੰ ਪ੍ਰਮੋਟ ਕਰਦਾ ਵਾ, ਉਸ 'ਤੇ ਕਾਰਵਾਈ ਕੀਤੀ, ਹਲੇ ਅਪੀਲ ਕੀਤੀ ਉਹਨਾਂ ਨੇ।
ਭਗਵੰਤ ਮਾਨ ਜੀ ਬੜੀ ਦੇਰ ਬਾਅਦ ਸੁੱਤੇ ਉੱਠੇ ਨੇ। ਜਦੋਂ ਇਹ ਮੈਂਬਰ ਪਾਰਲੀਮੈਂਟ ਸੀ, ਉਦੋਂ ਕਿਉਂ ਨਹੀਂ ਇਹ ਅਪੀਲਾਂ ਕੀਤੀਆਂ ਗਈਆਂ? ਉਹਨਾਂ ਨੂੰ ਅੱਜ ਹੀ ਚੇਤੇ ਆਉਣਾ ਸੀਗਾ, ਅੱਜ ਹੀ ਇਹ ਨਜ਼ਰ ਆਉਣਾ ਸੀਗਾ ਕਿ ਆਹ ਹਥਿਆਰ ਇਹਦੇ 'ਚ ਯੂਜ਼ ਹੋ ਰਹੇ ਨੇ। ਪਿਛਲੇ ਸੱਤ ਅੱਠ ਸਾਲ ਤੋਂ ਉਹ ਖੁਦ ਵੀ ਫਿਲਮ ਇੰਡਸਟਰੀ 'ਚ ਰਹੇ ਨੇ, ਉਹ ਖੁਦ ਵੀ ਫਿਲਮ ਇੰਡਸਟਰੀ ਦੇ ਨਾਲ ਚੱਲਦੇ ਰਹੇ ਨੇ। ਪਿਛਲੇ ਅੱਠ ਸਾਲ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਉਦੋਂ ਸੁੱਤੇ ਹੋਏ ਸੀਗੇ। ਅੱਜ ਹੀ ਇਹਨਾਂ ਨੂੰ ਕਿਉਂ ਚੇਤੇ ਆਇਆ? ਜਦੋਂ ਇੱਕ ਮਾਂ ਦਾ ਪੁੱਤ ਚਲੇ ਗਿਆ, ਉਦੋਂ ਹੀ ਚੇਤੇ ਆਉਣਾ ਸੀ। ਇੱਕ ਮਾਂ ਦਾ ਪੁੱਤ ਖਿਡਾਰੀ ਚਲੇ ਗਿਆ, ਉਦੋਂ ਹੀ ਚੇਤੇ ਆਉਣਾ ਸੀ। Punjab ਦੀ ਜਵਾਨੀ ਨੂੰ ਇਹ ਕਹਿੰਦੇ ਅਸੀਂ ਨਸ਼ਿਆਂ ਨੂੰ ਕੰਟਰੋਲ ਕਰ ਲਿਆ। ਕਾਹਦਾ ਨਸ਼ਿਆਂ ਨੂੰ ਕੰਟਰੋਲ ਕਰ ਲਿਆ? ਨਸ਼ਿਆਂ ਨੂੰ ਜੇ ਕੰਟਰੋਲ ਕੀਤਾ ਹੁੰਦਾ ਤੇ ਅੱਜ ਆਏ ਦਿਨ ਇਹ ਬੰਦੇ ਨਾ ਫੜੇ ਜਾਂਦੇ। ਕਿਸੇ ਕੋਲੋਂ ਕਿੰਨੇ ਗ੍ਰਾਮ ਸਮਾਨ ਫੜਿਆ ਜਾ ਰਿਹਾ, ਕਿਸੇ ਕੋਲੋਂ ਕਿੰਨਾ ਸਮਾਨ ਫੜਿਆ ਜਾ ਰਿਹਾ। ਇਹ ਸਿਰਫ ਇੱਕ ਦਿਖਾਵਾ ਦਿਖਾ ਰਹੀ ਹੈ ਸਰਕਾਰ, ਸਿਰਫ ਨਾਟਕੀ ਸਰਕਾਰ ਹੈ। ਜਿੱਦਾਂ ਭਗਵੰਤ ਮਾਨ ਜੀ ਨੇ ਆਪਣੀ ਜ਼ਿੰਦਗੀ ਨਾਟਕਾਂ ਦੇ ਵਿੱਚ, ਹਾਸਿਆਂ ਦੇ ਵਿੱਚ ਕੱਢੀ ਆ, ਉਹ ਇਹਨੂੰ ਵੀ ਇੱਕ ਫਿਲਮ ਇੰਡਸਟਰੀ ਦਾ ਸਿਸਟਮ ਸਮਝ ਕੇ ਇਹਨੂੰ ਸਰਕਾਰ ਨੂੰ ਚਲਾ ਰਿਹਾ। ਇਹ ਭਗਵੰਤ ਮਾਨ ਜੀ, ਇੱਦਾਂ ਸਰਕਾਰਾਂ ਨਹੀਂ ਚਲਾਈ ਜਾਂਦੀਆਂ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ, Punjab ਦੇ ਮਾਹੌਲ ਨੂੰ, Punjab ਦੀ ਜਿਹੜੀ ਉਜੜ ਰਹੀ ਜਵਾਨੀ ਨੂੰ ਸੰਭਾਲ ਲਓ। ਇਹ ਤੁਹਾਡੇ ਹੱਥ ਵਿੱਚ ਇੱਕ ਮੌਕਾ ਤੁਹਾਨੂੰ ਜਨਤਾ ਨੇ ਦਿੱਤਾ। ਅਗਰ ਇਹ ਵੀ ਮੌਕਾ ਤੁਸੀਂ ਗਵਾ ਤਾ ਤੇ ਤੁਹਾਨੂੰ ਆਪਣਾ ਮੂੰਹ ਦਿਖਾਉਣ ਵਾਸਤੇ ਜਗ੍ਹਾ ਨਹੀਂ ਹੋਊਗੀ। ਉਸ ਪਰਮਾਤਮਾ ਦੇ ਅੱਗੇ ਤੁਹਾਨੂੰ ਆਪਣੀ ਸ਼ਕਲ ਦਿਖਾਣੀ ਵੀ ਬੜੀ ਔਖੀ ਹੋਊਗੀ ਕਿ ਜਿਹੜਾ ਤੁਹਾਨੂੰ ਫਤਵਾ ਮਿਲਿਆ।
ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਕਿ ਇੱਕ ਮਨਕੀਰਤ ਔਲਖ ਮਨਕੀਰਤ ਔਲਖ ਇੱਕ ਸੈਲੀਬ੍ਰਿਟੀ ਹੈ, ਸਿੰਗਰ ਹੈ, ਉਸ ਨੂੰ ਵੀ ਧਮਕੀ ਦਿੱਤੀ ਜਾ ਰਹੀ ਹੈ। ਉਸ ਦਾ ਵੀ ਕਿਹਾ ਜਾ ਰਿਹਾ ਵੀ ਦੋ ਦਿਨ ਦੇ ਵਿੱਚ ਵਿੱਚ ਵੀ ਤੇਰਾ ਵੀ ਤੂੰ ਵੀ ਆਪਣੇ ਆਪ ਨੂੰ ਸੰਭਾਲ ਲਾ। ਉਸ ਨੂੰ ਵੀ ਇਸ ਤਰ੍ਹਾਂ ਦੀ ਧਮਕੀਆਂ ਆ ਰਹੀਆਂ ਵਾ।
ਰਮਨ ਜੀ,
ਉਹਦੇ ਲਈ ਉਹਦੇ ਲਈ ਉਹਦੇ ਲਈ Punjab ਪੁਲਿਸ ਕੀ ਕਰੇਗੀ? ਉਹਦੇ ਲਈ Aam Aadmi Party ਕੀ ਕਰੇਗੀ? ਕੀ ਸੁਰੱਖਿਆ ਦੇਵੇਗੀ ਉਹਨੂੰ? ਕੀ ਲੱਗਦਾ?
ਮੈਂ ਉਸ ਪਰਮਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗਾ ਕਿ ਜਿਹੜੇ ਸਾਡੇ ਸੈਲੀਬ੍ਰਿਟੀ ਨੂੰ ਹੁਣ ਧਮਕੀ ਆਈ ਹੈ, ਉਹ ਅਗਰ ਆਪਣੀ ਸੁਰੱਖਿਆ ਦਾ ਹੱਲ ਆਪ ਕੱਢ ਲੈਣਗੇ ਤਾਂ ਬਹੁਤ ਵਧੀਆ। ਅਗਰ ਉਹ Aam Aadmi Party ਦੀ ਸਰਕਾਰ 'ਤੇ ਜਾਂ ਸਾਡੇ ਇਸ ਨਿਕੰਮੇ ਸਿਸਟਮ ਦੇ ਉੱਤੇ ਭਰੋਸੇ ਦੇ ਵਿੱਚ ਰਹਿਣਗੇ ਤੇ ਪਰਮਾਤਮਾ ਜਾਣੇ ਅੱਗੇ ਕੀ ਹੋਊਗਾ। ਇਹ ਉਸ ਰੱਬ ਨੂੰ ਹੀ ਪਤਾ, ਕਿਉਂਕਿ ਜਿਹਨੇ ਜਿੰਨੀ ਜ਼ਿੰਦਗੀ ਲਿਖੀ ਹੋਈ ਹੈ ਉਸ ਪਰਮਪਿਤਾ ਪਰਮਾਤਮਾ ਨੇ, ਬੰਦੇ ਨੂੰ ਉਨੀ ਜ਼ਿੰਦਗੀ ਭੁਗਤਣੀ ਪੈਣੀ ਹੈ। ਪਰ ਜੇ ਅਸੀਂ ਸਰਕਾਰਾਂ ਦੇ ਉੱਤੇ ਆਪਣੀ ਸੁਰੱਖਿਆ ਨੂੰ ਲੈ ਕੇ ਚੱਲਾਂਗੇ ਕਿ ਸਾਡੀ ਸੁਰੱਖਿਆ ਇਹ ਸਰਕਾਰਾਂ ਕਰ ਸਕਦੀਆਂ, ਇਹ ਬਿਲਕੁਲ ਜ਼ੀਰੋ ਸਾਬਤ ਹੋਈਆਂ ਇਸ ਮਾਮਲੇ ਦੇ ਵਿੱਚ। ਔਰ ਇਹ ਸਰਕਾਰ ਨੂੰ ਜਲਦ ਤੋਂ ਜਲਦ ਸੀ ਐਮ ਭਗਵੰਤ ਮਾਨ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਘਰ ਬਹਿ ਕੇ ਆਪਣਾ ਹਾਸਿਆ ਕਮੇਡੀ ਵਾਲਾ ਹੀ ਕੰਮ ਕਰ ਲੈਣਾ ਚਾਹੀਦਾ। ਉਹ ਸਰਕਾਰ ਚਲਾਉਣ ਦੇ ਕਾਬਿਲ ਨਹੀਂ ਹੈਗੇ।
ਨਹੀਂ, ਜਿਸ ਤਰ੍ਹਾਂ ਕਿ ਤੁਸੀਂ ਕਹਿੰਦੇ ਹੋ ਕਿ ਸਰਕਾਰ ਜਿਹੜੀ ਕਿ ਕੇਜਰੀਵਾਲ ਜੀ ਚਲਾ ਰਹੇ ਨੇ, ਠੀਕ ਹੈ, ਭਗਵੰਤ ਮਾਨ ਜੀ ਨਹੀਂ ਚਲਾ ਰਹੇ, ਕੀ ਲੱਗਦਾ ਕਿ ਜਿਹੜੀ Punjab ਦੀ ਪੁਲਿਸ Punjab ਵਿੱਚ ਹੈ ਕਿ ਦਿੱਲੀ ਵਿੱਚ?
Punjab ਦੀ ਪੁਲਿਸ Punjab 'ਚ ਕਿੱਥੇ? ਇੱਥੋਂ ਜੇ ਅੱਜ ਕਿ ਕੋਈ ਵੀ ਕੰਮ ਹੋਵੇ, ਪਹਿਲਾਂ ਦਿੱਲੀ ਜਾ ਕੇ ਉਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਠੀਕ ਹੈ ਜੀ, ਕਿਹਨੂੰ ਸਿਕਿਉਰਿਟੀ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਉਹਦੀ ਪਰਮਿਸ਼ਨ ਦਿੱਲੀ ਜਾ ਕੇ ਕੇਜਰੀਵਾਲ ਸਾਹਿਬ ਕੋਲ ਲੈਣੀ ਪੈਂਦੀ ਹੈ। ਇਸ ਤੋਂ ਸਾਫ਼ ਜ਼ਾਹਿਰ ਹੈਗਾ ਕਿ ਜਿਹੜੀ Punjab ਦੀ ਗੌਰਮੈਂਟ ਹੈ, ਜੋ ਕੇਜਰੀਵਾਲ ਦਾ ਸੁਪਨਾ ਸੀ ਕਿ ਮੇਰੇ ਕੋਲ ਇੱਕ ਸਟੇਟ ਦੀ ਗੌਰਮੈਂਟ ਹੋਣੀ ਚਾਹੀਦੀ ਹੈ, ਉਹਦਾ ਸੁਪਨਾ ਪੂਰਾ ਹੋ ਗਿਆ। ਔਰ ਉੱਥੇ ਬੈਠ ਕੇ ਆਪਣੇ ਰਿਮੋਟ ਕੰਟਰੋਲ ਦੇ ਨਾਲ Punjab ਨੂੰ ਕਠਪੁਤਲੀ ਬਣਾ ਕੇ Punjab ਦੀ ਸੀਐਮ ਨੂੰ ਕਠਪੁਤਲੀ ਬਣਾ ਕੇ, Punjab ਦੇ ਬਿਊਰੋਕ੍ਰੇਸੀ ਨੂੰ ਕਠਪੁਤਲੀ ਬਣਾ ਕੇ ਆਪਣੇ ਹੱਥਾਂ ਦੇ ਉੱਤੇ ਨਚਾ ਰਿਹਾ।
ਦੇਖੋ ਜੀ, ਸਾਢੇ ਅੱਠ ਸੌ ਗਨਮੈਨ ਹੈਗੇ ਆ ਸਾਡੇ ਸੀਐਮ ਜੀ ਭਗਵੰਤ ਮਾਨ ਜੀ ਕੋਲੋਂ, ਠੀਕ ਹੈ ਜੀ। ਚੱਡਾ ਜੀ ਕੋਲ ਪੰਤਾਲੀ, ਚਾਲੀ ਤੋਂ ਲੈ ਕੇ ਪੰਤਾਲੀ ਤੱਕ ਹੈਗੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮਦਰ ਕੋਲ ਵੀਹ ਨੇ, ਉਹਨਾਂ ਦੀ ਸਿਸਟਰ ਕੋਲ ਵੀਹ ਨੇ। ਇਹ ਗਨਮੈਨ ਜਿਹੜੇ ਹੈਗੇ ਆ, ਠੀਕ ਹੈ, ਇਹਨਾਂ ਦੀ ਸੁਰੱਖਿਆ ਵੀ ਠੀਕ ਹੈ। ਕਿ ਜਿਹੜੇ ਬਾਕੀ ਲੋਕ ਨੇ, ਬਾਕੀ ਲੋਕ ਨੇ ਜਿਹੜੇ ਸੈਲੀਬ੍ਰਿਟੀ ਨੇ ਜਾਂ ਕੋਈ ਪੋਲੀਟੀਸ਼ੀਅਨ ਨੇ, ਜਿਨ੍ਹਾਂ ਕੋਲ ਸੁਰੱਖਿਆਵਾਂ ਵਾਪਸ ਲਿੱਤੀਆਂ ਗਈਆਂ, ਕਿ ਉਹਨਾਂ ਦੀ ਜਾਨ ਦੀ ਕੋਈ ਮੋਲ ਨਹੀਂ ਹੈ?
ਹਰ ਬੰਦੇ ਦੀ ਜ਼ਿੰਦਗੀ ਦਾ ਮੋਲ ਹੈ। ਉਹ ਪਰਿਵਾਰਾਂ ਨੂੰ ਪੁੱਛੋ, ਚਾਹੇ ਕੋਈ ਸੈਲੀਬ੍ਰਿਟੀ ਹੈ, ਚਾਹੇ ਕੋਈ ਪੋਲੀਟੀਸ਼ੀਅਨ ਹੈ, ਚਾਹੇ ਕੋਈ ਸਮਾਜਿਕ ਅਦਾਰੇ ਦੇ ਨਾਲ ਜੁੜਿਆ ਹੋਇਆ, ਉਹਦੇ ਪਰਿਵਾਰਾਂ ਨੂੰ ਪੁੱਛੋ ਕਿ ਉਹ ਬੰਦਾ ਜਦੋਂ ਘਰੋਂ ਨਿਕਲਦਾ ਅਤੇ ਉਸ ਪਰਿਵਾਰ ਨੂੰ ਇੱਕ ਫਿਕਰ ਲੱਗੀ ਰਹਿੰਦੀ ਹੈ ਕਿ ਅੱਜ ਮੇਰੇ ਬੱਚੇ ਨੂੰ, ਅੱਜ ਮੇਰੇ ਭਰਾ ਨੂੰ, ਅੱਜ ਮੇਰੇ ਪਤੀ ਨੂੰ ਕੁਛ ਇਹੋ ਜਿਹਾ ਕੰਮ ਨਾ ਹੋ ਜਾਵੇ। ਕਿ ਜੋ Punjab ਦਾ ਮਾਹੌਲ ਬਣ ਗਿਆ, ਮੈਂ ਇੱਕ Facebook 'ਤੇ ਦੇਖ ਰਿਹਾ ਸੀਗਾ, ਇੱਕ ਉਹ ਰੀਲਸ ਬਣੀਆਂ ਹੁੰਦੀਆਂ, ਉਹਦੇ 'ਚ ਦੇਖ ਰਿਹਾ ਸੀ, ਇੱਕ ਲੜਕੇ ਨੇ ਐਕਟਿਵਾ 'ਤੇ ਆਪਣੇ ਦੋ ਸਿਸਟਰ ਉਤਾਰੀਆਂ ਸਕੂਲ ਦੇ ਬਾਹਰ। ਜਿੱਦਾਂ ਹੀ ਉਹ ਦੋਨੋਂ ਲੜਕੀਆਂ ਉਤਰਦੀਆਂ ਅਤੇ ਉਹ ਪਿੱਛੋਂ ਦੀ ਤੇਜ਼ ਐਕਟਿਵਾ ਦੇ ਉੱਤੇ ਮੁੰਡੇ ਆਉਂਦੇ ਆ ਅਤੇ ਬੜੀ ਜ਼ੋਰ ਦੀ ਉਹਦੇ ਉੱਤੇ ਕੋਈ ਕਿਸੇ ਹਥਿਆਰ ਨਾਲ ਹਮਲਾ ਕਰਦੇ, ਉਹ ਬੰਦਾ ਉੱਥੇ ਹੀ ਗਿਰ ਜਾਂਦਾ। ਠੀਕ ਹੈ ਜੀ। ਹੁਣ ਪਟਿਆਲੇ ਦੇ ਵਿੱਚ ਵੀ ਆ ਦੇਖ ਰਿਹਾ ਸੀ, ਮਾਂ ਧੀ ਦਾ ਕਤਲ ਹੋਇਆ। ਥੋੜ੍ਹੇ ਦਿਨ ਪਹਿਲਾਂ ਜਲੰਧਰ ਦੇ ਵਿੱਚ ਐਸ ਐਚ ਓ ਦੇ ਗੋਲੀਆਂ ਮਾਰੀਆਂ। ਕਾਨੂੰਨੀ ਢਾਂਚਾ ਤਾਂ Aam Aadmi Party ਦੀ ਸਰਕਾਰ ਆਉਣ 'ਤੇ ਜਿਹੜਾ ਸਾਡੇ Punjab ਦਾ ਕਾਨੂੰਨੀ ਢਾਂਚਾ ਸੀ, ਬਿਲਕੁਲ ਹੀ ਵਿਗੜ ਚੁੱਕਾ ਇੱਥੇ।
ਅਤੁਲ ਜੀ, ਮੈਨੂੰ ਇਹ ਦੱਸੋ ਕਿ ਜਦ ਪਤਾ ਸੀਗਾ ਵੀ ਮੂਸੇਵਾਲਾ ਜੀ ਨੂੰ ਆਪਣਾ ਧਮਕੀਆਂ ਆ ਰਹੀਆਂ, ਫਿਰ ਉਸ ਉਸ ਉਹਨਾਂ ਦੇ ਕੋਲੋਂ ਸਿਕਿਉਰਿਟੀ ਵਾਪਸ ਲੈਣ ਦਾ ਮਤਲਬ ਕੀ ਸੀਗਾ? ਜਦ ਪਤਾ ਸੀਗਾ, ਹਾਲਾਂਕਿ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਮੇਰੇ ਖਿਆਲ ਨਾਲ ਉਸ ਦਿਨ ਜਾਂ ਉਸ ਤੋਂ ਇੱਕ ਦਿਨ ਪਹਿਲਾਂ ਐਫ I R ਵੀ ਲਿਖਾਈ ਗਈ ਹੈ, ਪਿੱਛੇ ਸਿਕਿਉਰਿਟੀ ਲੈ ਕੇ ਵੀ ਗਏ ਨੇ ਉਹ, ਪਰ ਉਸ ਤੋਂ ਪਹਿਲਾਂ ਉਹਨਾਂ ਦਾ ਗੋਲੀਆਂ ਨਾਲ ਕੰਮ ਹੋ ਚੁੱਕਾ ਸੀਗਾ, ਗੋਲੀਆਂ ਲੱਗ ਚੁੱਕੀਆਂ ਸੀ ਉਹਨਾਂ ਨੂੰ।
ਰਮਨ ਜੀ, ਸਿਕਿਉਰਿਟੀ ਵਾਪਸ ਲੈ ਲਈ, ਕਿਉਂ ਲੈ ਲਈ, ਇਹਦਾ ਸਹੀ ਮਾਇਨੇ ਤੇ ਜਵਾਬ ਮੈਨੂੰ ਤਾਂ ਜਿੱਥੇ ਤੱਕ ਲੱਗਦਾ, ਕੀ ਪਤਾ ਇਹਨਾਂ ਦੀ ਆਪਣੀ ਹੀ ਕੋਈ ਦਿਮਾਗੀ ਸਕੀਮ ਹੀ ਨਾ ਹੋਵੇ। ਇਹਨਾਂ ਨੇ ਸਿਕਿਉਰਿਟੀ ਲੈ ਲਈ ਵਾਪਸ ਜਦ ਪਤਾ ਕਿ ਇੱਕ ਸੈਲੀਬ੍ਰਿਟੀ ਨੂੰ ਧਮਕੀਆਂ ਆ ਰਹੀਆਂ ਹੈਗੀਆਂ, ਇੱਕ ਸਾਰਾ ਨਜ਼ਰ ਆਉਣ ਦੇ ਬਾਵਜੂਦ ਵੀ ਕੁੰਭਕਰਨੀ ਨੀਂਦ ਬਣ ਕੇ ਸੋ ਜਾਣਾ, ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਹੈਗਾ ਕਿ ਜਿਹੜਾ ਇਹ ਕਤਲ ਸਿੱਧੂ ਮੂਸੇਵਾਲੇ ਦਾ ਹੋਇਆ, ਕਿਤੇ ਸਰਕਾਰ ਤਾਂ ਪਿੱਛੇ ਇਹਦੇ ਨਜ਼ਰ ਤਾਂ ਨਹੀਂ ਆ ਰਹੀ।
ਲੋਕ ਭੜਕੇ ਹੋਏ ਨੇ, ਲੋਕ ਭਗਵੰਤ ਮਾਨ ਜੀ ਦੇ ਪੋਸਟਰ ਤੱਕ ਲੋਕ ਪਾੜ ਰਹੇ ਨੇ, ਲੋਕ ਭਗਵੰਤ ਮਾਨ ਮੁਰਦਾਬਾਦ ਕਹਿ ਰਹੇ ਨੇ। ਜਿੱਥੇ ਲੋਕ ਉਹੀ ਲੋਕ ਸੀਗੇ ਜਿਹੜਾ Aam Aadmi Party ਜਿੰਦਾਬਾਦ, Aam Aadmi Party ਜਿੰਦਾਬਾਦ ਦੇ ਜਿਹੜੇ ਲੋਕ ਨਾਅਰੇ ਲਾ ਰਹੇ ਸੀ, ਇਸ ਵਕਤ ਉਹੀ ਲੋਕ Aam Aadmi Party ਮੁਰਦਾਬਾਦ ਦੇ ਨਾਅਰੇ ਨਜ਼ਰ ਆ ਰਹੇ ਨੇ, ਲੋਕ ਲਗਾ ਰਹੇ ਨੇ।
ਰਮਨ ਜੀ, ਜੇ ਚੰਗੇ ਕਰਮ ਕਰਾਂਗੇ ਤਾਂ ਚੰਗਾ ਹੀ ਫਲ ਮਿਲੂਗਾ, ਜੇ ਮਾੜੇ ਕਰਮ ਕਰਾਂਗੇ ਤਾਂ ਮਾੜਾ ਹੀ ਫਲ ਮਿਲੂਗਾ। ਜੇ Aam Aadmi Party ਦਿੱਲੀ ਦਾ ਮਾਡਲ ਲੈ ਕੇ ਇੱਥੇ Punjab ਦੇ ਵਿੱਚ ਆਈ ਸੀਗੀ, ਉਹ ਸਾਰਾ ਮਾਡਲ ਦਿੱਲੀ ਦਾ ਇਹਨਾਂ ਦਾ ਫੇਲ ਹੋ ਚੁੱਕਾ ਹੋਇਆ, ਆਪਣੀ ਗਰੰਟੀਆਂ ਤੋਂ ਫੇਲ ਹੋ ਚੁੱਕੇ ਆ, ਕਾਨੂੰਨੀ ਢਾਂਚੇ ਨੂੰ ਸੰਭਾਲਣ ਦੇ ਵਿੱਚ ਫੇਲ ਹੋ ਚੁੱਕੇ ਨੇ। ਕਿਸੇ ਵੀ ਪਾਸੇ ਇਹ ਸਰਕਾਰ ਆਪਣੇ ਆਪ ਨੂੰ ਸਹੀ ਢੰਗ ਦੇ ਨਾਲ ਪ੍ਰੂਫ ਨਹੀਂ ਕਰ ਪਾਈ ਹੈਗੀ। ਔਰ ਮੈਂ ਸੈਂਟਰ ਗੌਰਮੈਂਟ, ਕੇਂਦਰ ਸਰਕਾਰ ਨੂੰ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਕਿ Punjab ਦੀ ਕਾਨੂੰਨ ਦੀ ਅਮਨ ਸ਼ਾਂਤੀ ਨੂੰ ਬਣਾਉਣ ਵਾਸਤੇ ਇੱਥੇ ਗਵਰਨਰੀ ਰਾਜ ਲਗਾਇਆ ਜਾਵੇ ਜਾਂ ਕੋਈ ਐਸਾ ਸਿਸਟਮ ਬਣਾਇਆ ਜਾਵੇ ਜਿਹਦੇ ਨਾਲ Punjab ਦੀ ਕਾਨੂੰਨ ਵਿਵਸਥਾ ਨੂੰ ਇਹ ਆਪਣੇ ਆਪ ਆਪਣੇ ਹੱਥ 'ਚ ਰੱਖ ਕੇ ਜੋ ਇੱਥੇ ਦੀਆਂ ਗੈਂਗਵਾਰਾਂ ਹੋ ਰਹੀਆਂ, ਜੋ ਇੱਥੇ ਰੋਜ਼ ਕਤਲੇਆਮ ਹੋ ਰਹੇ ਆ, ਸਾਡੇ ਖਿਡਾਰੀ ਮਾਰੇ ਜਾ ਰਹੇ ਆ, ਸਾਡੇ Punjab ਦੇ ਉੱਘੇ ਕਲਾਕਾਰ ਜਿਹੜੇ ਸਿੰਗਰ ਨੇ ਉਹ ਮਾਰੇ ਜਾ ਰਹੇ ਆ, Punjab ਦੀਆਂ ਵੱਡੀਆਂ ਹਸਤੀਆਂ ਨੂੰ ਧਮਕੀਆਂ ਆ ਰਹੀਆਂ, ਇਹਨੂੰ ਸੰਭਾਲਣ ਦੇ ਵਿੱਚ ਸੈਂਟਰ ਸਰਕਾਰ ਆਪਣਾ ਯੋਗਦਾਨ ਦੇਵੇ ਤਾਂ ਜੋ Punjab ਨੂੰ ਅਮਨ ਸ਼ਾਂਤੀ ਅਤੇ ਖੁਸ਼ਹਾਲੀ ਵਾਲਾ Punjab ਰਹਿਣ ਦਿੱਤਾ ਜਾਵੇ, ਨਾ ਕਿ ਉਹ ਉੱਨੀ ਸੌ ਨੱਬੇ ਔਰ ਚੁਰਾਸੀ ਵਾਲੇ ਦੌਰ ਦੇ ਵਿੱਚ ਸਾਨੂੰ ਲੈ ਕੇ ਜਾਣ।
ਅਤੁਲ ਜੀ, ਜਿਹੜੇ ਲੋਕਾਂ ਚਲੋ ਕਤਲੇਆਮ ਹੋਇਆ ਵਾ, ਕਈਆਂ ਨੂੰ ਧਮਕੀਆਂ ਆ ਰਹੀਆਂ, ਹੁਣ ਹਾਲੇ ਵੀ ਸੈਲੀਬ੍ਰਿਟੀਆਂ ਨੂੰ ਧਮਕੀਆਂ ਆ ਰਹੀਆਂ ਵਾ, ਤੇ ਤੁਹਾਨੂੰ ਨਹੀਂ ਲੱਗਦਾ ਜਿਨ੍ਹਾਂ ਦੀ ਸੁਰੱਖਿਆ ਵਾਪਸ ਲਿੱਤੀ ਗਈ ਆ ਉਹਨਾਂ ਨੂੰ ਦੁਬਾਰਾ ਦੇ ਦੇਣੀ ਚਾਹੀਦੀ? ਕਿਉਂਕਿ ਹਰ ਇੱਕ ਦੀ ਜਾਨ ਦਾ ਮੋਲ, ਕੋਈ ਜਾਨ ਦਾ ਮੋਲ ਨਹੀਂ ਹੁੰਦਾ, ਜਾਨ ਅਣਮੁੱਲੀ ਹੁੰਦੀ ਆ।
ਦੇਖੋ, ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਕਿਸੇ ਵੀ ਕਿਸਮ ਦਾ, ਚਾਹੇ ਉਹ ਸੁਰੱਖਿਆ ਸੰਬੰਧੀ ਹੋਵੇ, ਚਾਹੇ ਲੋਕਾਂ ਦੇ ਰੁਜ਼ਗਾਰ ਸੰਬੰਧੀ ਹੋਵੇ, ਚਾਹੇ ਲੋਕਾਂ ਦੀ ਸਹੂਲਤਾਂ ਦੇ ਸੰਬੰਧੀ ਹੋਵੇ, ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨੂੰ ਸਹੀ ਢੰਗ ਨਾਲ ਸੋਚ ਸਮਝ ਕੇ ਅਲਜੀਨਾਮਾ ਪਾਉਣ, ਤਾਂ ਜੋ ਮਤਲਬ ਬੇਤੁਕੇ ਤਰੀਕੇ ਦੇ ਨਾਲ ਇਹ ਕੰਮ ਨਾ ਕਰਨ ਕਿ ਪਹਿਲਾਂ ਇੱਕ ਵਾਰੀ ਉਹਨੂੰ ਕਹਿ ਦਿੱਤਾ ਜਾਵੇ ਕਿ ਇਸ ਕੰਮ ਨੂੰ ਕਰ ਦਿਓ ਔਰ ਬਾਅਦ ਦੇ ਵਿੱਚ ਉਹੀ ਬੋਲਾਂ ਨੂੰ ਵਾਪਸ ਲੈਣਾ ਪਵੇ। ਇਹ ਸਰਕਾਰ ਫੇਲੀਅਰ ਸਾਬਿਤ ਹੋ ਰਹੀ ਹੈ ਔਰ ਸਭ ਤੋਂ ਨਿਕੰਮੀ ਸਰਕਾਰ ਦੇ ਤੌਰ ਦੇ ਉੱਤੇ ਸਾਬਤ ਹੋ ਰਹੀ ਹੈ, ਕਿਉਂਕਿ ਇਹਨਾਂ ਨੂੰ ਕੋਈ ਕੰਮ ਕਰਨ ਦਾ ਤਰੀਕਾ ਨਹੀਂ ਸਮਝ ਹੈਗਾ। ਜਦ ਤੱਕ ਇਹਨਾਂ ਨੂੰ ਇੱਕ ਇੱਕ ਐਜੂਕੇਸ਼ਨ ਨਾ ਹੋਵੇ ਕਿ ਸਰਕਾਰ ਨੂੰ ਕਿੱਦਾਂ ਚਲਾਉਣਾ, ਤਦ ਤੱਕ ਇਹੋ ਜਿਹੇ ਬੰਦਿਆਂ ਨੂੰ ਗੱਦੀ ਦੇ ਉੱਤੇ ਨਹੀਂ ਬਿਠਾਉਣਾ ਚਾਹੀਦਾ।
ਨਹੀਂ, ਤਰੀਕੇ ਦੀ ਗੱਲ ਕਰੀਏ, ਤਰੀਕਾ ਤਾਂ ਹਾਲੇ ਸਰ ਸਰਕਾਰ ਨੂੰ ਹਾਲੇ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਥੋੜ੍ਹਾ ਵਕਤ ਤਾਂ ਲੱਗਦਾ ਹੀ ਹੈ ਹਰ ਚੀਜ਼ ਨੂੰ ਸੁਧਾਰਨ ਦਾ। ਕੋਈ ਵੀ ਕੰਮ ਕਰ ਰਹੀਏ ਤੇ ਕੋਈ ਨੂੰ ਉਸ ਨੂੰ ਥੋੜ੍ਹਾ ਟਾਈਮ ਤਾਂ ਸਮਾਂ ਤਾਂ ਲੱਗਦਾ ਹੀ ਹੈ।
ਤੁਹਾਡੀ ਗੱਲ ਬਿਲਕੁਲ ਸਹੀ ਹੈ, ਹਰ ਕੰਮ ਨੂੰ ਸਮਾਂ ਲੱਗਦਾ ਹੈ, ਪਰ ਅਗਰ ਸੀ ਐਮ ਭਗਵੰਤ ਮਾਨ ਜੀ ਆਪਣੇ ਸਿਸਟਮ ਦੇ ਨਾਲ, ਆਪਣੀ ਸੋਚ ਸਮਝ ਦੇ ਨਾਲ, ਆਪਣੀ ਸੂਝਵਾਨ ਸ਼ਕਤੀ ਦੇ ਨਾਲ ਇਹਨੂੰ ਚਲਾਉਣ, ਤਾਂ ਹੀ ਉਹ ਸਰਕਾਰ ਚਲਾ ਸਕਦੇ। ਜੇ ਪਿੱਛੇ ਦਿੱਲੀ ਦੇ ਉਹ ਕੇਜਰੀਵਾਲ ਜੀ ਦਾ ਰਿਮੋਟ ਕੰਟਰੋਲ ਹੋਊਗਾ, ਫਿਰ ਉਹ ਸਰਕਾਰ ਨਹੀਂ ਚਲਾ ਸਕਦੇ, ਕਿਉਂਕਿ ਉਹਨਾਂ ਨੂੰ ਆਪ ਵੀ ਡਰ ਹੈ ਜਿੱਦਾਂ ਸਿੰਗਲਾ ਫਸਿਆ ਉੱਦਾਂ ਮੈਂ ਨਾ ਫਸ ਜਾਵਾਂ।
ਸਰ, ਜਿੱਦਾਂ ਤੁਸੀਂ ਕਿਹਾ ਸਿੰਗਲਾ ਜੀ ਨੂੰ ਫਸਾਇਆ ਗਿਆ, ਤੁਸੀਂ ਇਹ ਗੱਲ ਕਿੱਦਾਂ ਕਹਿ ਸਕਦੇ ਹੋ?
ਉਹ ਸਿੰਗਲਾ ਜੀ ਨੂੰ ਫਸਾਇਆ ਗਿਆ, ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਬਣੀ ਸੀ ਉਦੋਂ ਵੀ ਇਹ ਸਟੰਟ ਇਹਨਾਂ ਨੇ ਖੇਡਿਆ ਸੀਗਾ।
ਦਿੱਲੀ ਦੇ ਵਿੱਚ ਡਾਕਟਰ ਸਤਿੰਦਰ ਜੈਨ ਜੀ ਹੈ ਜੋ, ਉਹ ਵੀ ਮ- ਮੰਤਰੀ ਨੇ, ਉਹਨਾਂ ਦੇ ਉੱਤੇ ਵੀ ਰਿਸ਼ਵਤਖੋਰੀ ਦਾ ਇਲਜ਼ਾਮ ਲੱਗੇ। ਇਹ ਸਾਰਾ ਇਹ ਸਟੰਟਬਾਜ਼ੀ ਨਾਲ, ਸਿਸਟਮ ਦੇ ਨਾਲ ਆਪਣੇ ਬੰਦੇ ਨੂੰ ਇਹ ਪਹਿਲਾਂ ਆਪ ਹੀ ਕੰਮ ਕਰਦੇ ਨੇ। ਛੋਟੇਪੁਰ ਦੇ ਉੱਤੇ ਵੀ ਇਹਨਾਂ ਨੇ ਇਲਜ਼ਾਮ ਲਾ ਕੇ ਕੱਢਿਆ ਪਾਰਟੀ ਦੇ ਵਿੱਚੋਂ। ਸੇਮ ਭਗਵੰਤ ਮਾਨ ਜੀ ਨੂੰ ਵੀ ਇਹ ਡਰ ਹੈਗਾ ਕਿ ਤੇ ਮੇਰੇ ਉੱਤੇ ਵੀ ਕੋਈ ਇਦਾਂ ਦਾ ਐਲੀਗੇਸ਼ਨ ਲਾ ਕੇ ਮੇਰੀ ਸੀਐਮ ਦੀ ਕੁਰਸੀ ਨਾ ਖੋਹੀ ਜਾਵੇ। ਇਸ ਕਰਕੇ ਉਹ ਕੇਜਰੀਵਾਲ ਦੀ ਕਠਪੁਤਲੀ ਬਣ ਕੇ Punjab ਨੂੰ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਨਚਾ ਰਹੇ ਨੇ।
ਅੱਛਾ ਸਰ, ਮੇਰਾ ਹੁਣ ਇਹ ਹੈ, ਅ, ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ Punjab ਸਰਕਾਰ ਨੂੰ?
ਮੈਂ ਜੀ Punjab ਸਰਕਾਰ, ਭਗਵੰਤ ਮਾਨ ਸੀਐਮ ਜੀ ਨੂੰ ਇਹ ਅਪੀਲ ਕਰਨਾ ਚਾਹੁੰਦਾ, ਅਪੀਲ ਕਰਨੀ ਕਰਨੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ Punjab ਦੀ ਜਵਾਨੀ ਹੈ, Punjab ਦੇ ਖਿਡਾਰੀ ਹੈ, Punjab ਦੇ ਕਲਾਕਾਰ ਨੇ, Punjab ਦੀਆਂ ਉੱਘੀਆਂ ਸ਼ਖਸੀਅਤਾਂ ਨੇ, Punjab ਦੇ ਚੋਂ ਕੋਈ ਵੀ ਪ੍ਰ- ਰਾਜਨੀਤਿਕ ਸ਼ਖਸੀਅਤਾਂ ਨੇ, ਠੀਕ ਹੈ ਜੀ, ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ Punjab ਸਰਕਾਰ ਦਾ ਕੰਮ ਹੈਗਾ, ਉਹਨੂੰ ਸੰਭਾਲਣਾ Punjab ਸਰਕਾਰ ਦਾ ਕੰਮ ਹੈ। ਔਰ ਮੇਰੀ ਇਹੀ ਬੇਨਤੀ ਹੈ ਕਿ ਸਰਕਾਰ ਆਪਣੇ ਸਿਸਟਮ ਦੇ ਨਾਲ, ਆਪਣੀ ਸੂਝਵਾਨ ਦੇ ਨਾਲ ਸਰਕਾਰ ਨੂੰ ਚਲਾਵੇ, ਨਾ ਕਿ ਦਿੱਲੀ ਦੀ ਕਠਪੁਤਲੀ ਕੇਜਰੀਵਾਲ ਦੀ ਬਣ ਕੇ ਇਸ ਸਰਕਾਰ ਨੂੰ ਚਲਾਵੇ। ਠੀਕ ਹੈ ਜੀ, ਮੈਂ ਇਹੀ ਕਹਿਣਾ ਚਾਹਾਂਗਾ, ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ, Punjab ਪੰਜਾਬੀਅਤ ਨੂੰ ਬਚਾਉਣ ਲਈ ਪੰਜਾਬੀ ਪੁੱਤ ਬਣ ਕੇ, Punjab ਦੇ ਪੁੱਤ ਬਣ ਕੇ Punjab ਨੂੰ ਸੰਭਾਲਣ, ਨਾ ਕਿ ਦਿੱਲੀ ਦੀ ਕਠਪੁਤਲੀ ਬਣ ਕੇ ਇਸ Punjab ਨੂੰ ਇੱਕ ਐਸੇ ਲੀਕ ਦੇ ਉੱਤੇ ਲੈ ਜਾਣ ਜਿਹਦੇ ਨਾਲ Punjab ਦੀ ਜਨਤਾ ਇਹਨਾਂ ਨੂੰ ਕਦੀ ਆਉਣ ਵਾਲੇ ਸਮੇਂ 'ਚ ਮਾਫ ਨਾ ਕਰ ਪਾਵੇ। ਜੈ ਹਿੰਦ, ਜੈ ਭਾਰਤ।
ਅ, ਜਿਸ ਤਰ੍ਹਾਂ ਕਿ ਦੇਖਿਆ, ਅਸੀਂ ਬੀਜੇਪੀ ਦੇ ਆਗੂ ਅਤੁਲ ਕਪੂਰ ਜੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ Punjab ਦੀ ਸੁਰੱਖਿਆ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਪੰਜਾਬੀਅਤ ਨੂੰ ਬਿਲਕੁਲ ਹੀ ਸੰਭਾਲ ਕੇ ਰੱਖਣਾ ਚਾਹੀਦਾ ਵਾ। ਜਿਹੜਾ ਕਿ ਲਗਾਤਾਰ ਜਿਸ ਤਰ੍ਹਾਂ ਕਿ ਗੈਂਗਵਾਰ ਵੱਧ ਰਿਹਾ ਵਾ, ਹ- ਲਗਾਤਾਰ ਕਤਲ ਹੋ ਰਿਹਾ ਵਾ, ਉਸ ਦੇ ਉੱਤੇ ਸਵਾਲ ਖੜੇ ਹੁੰਦੇ ਨੇ। ਇਹ ਜਿਹੜਾ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ, ਇਹ ਜਿਹੜੇ ਹਥਿਆਰ ਆਫਟਰ ਆਲ ਕਿੱਥੋਂ ਆਏ ਨੇ, ਕਿਸ ਤਰ੍ਹਾਂ ਪਹੁੰਚੇ ਨੇ, ਇੱਕ ਬਹੁਤ ਵੱਡਾ ਇੱਕ ਜਾਂਚ ਦਾ ਵਿਸ਼ਾ ਵਾ। ਇਸ ਨੂੰ Punjab ਸਰਕਾਰ ਨੂੰ ਇਸ ਨੂੰ ਕਿਸ ਤਰ੍ਹਾਂ Punjab ਸਰਕਾਰ ਇਹ ਜਿਹੜੀ ਗੁੱਥੀ ਸੁਲਝਾਵੇਗੀ, ਕਿਸ ਤਰ੍ਹਾਂ ਇਹਨੂੰ ਹੱਲ ਕਰੇਗੀ? ਜਿਸ ਤਰ੍ਹਾਂ ਹੁਣ ਦੁਬਾਰਾ ਮਨਕੀਰਤ ਔਲਖ ਨੂੰ ਵੀ ਧਮਕੀ ਮਿਲ ਰਹੀ ਹੈ, ਉਸ ਦੇ ਵੀ ਤੋਂ ਇੱਕ ਵੱਡਾ ਸਵਾਲ ਹੈ, Punjab ਸਰਕਾਰ ਉਸ ਦੀ ਸੁਰੱਖਿਆ ਨੂੰ ਲੈ ਕੇ ਕੀ ਕਰੇਗੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਵਾ। ਇਸੇ ਤਰ੍ਹਾਂ ਦੀ ਤੁਹਾਨੂੰ ਹੋਰ ਅਪਡੇਟ ਦਿੰਦੇ ਰਵਾਂਗੇ, ਵੇਖਦੇ ਰਹੋ S M Z news. Cameraman Balwinder Babb ਦੇ ਨਾਲ ਰਮਨ ਔਲਖ।